ਸਤਿ ਸ੍ਰੀ ਅਕਾਲ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਪਿੰਡ ਭੱਟੀਆਂ ਦੀਆਂ ਹਨ, ਜਿੱਥੇ ਕਿ ਕੁਝ ਦਿਨਾਂ ਤੋਂ ਪਿੰਡ ਦੇ ਖੇਤਾਂ ਦੇ ਵਿੱਚ ਕੋਈ ਖਤਰਨਾਕ ਜਾਨਵਰ ਹੋਣ ਦੀਆਂ ਖਬਰਾਂ ਵਾਇਰਲ ਹੋ ਰਹੀਆਂ ਹਨ ਅਤੇ ਇਸ ਜਾਨਵਰ ਨੂੰ ਕੁਝ ਕੁ ਲੋਕਾਂ ਵੱਲੋਂ ਦੇਖਿਆ ਵੀ ਗਿਆ ਹੈ ਅਤੇ ਪੂਰਾ ਪਿੰਡ ਭੱਟੀਆਂ ਅਤੇ ਆਸ-ਪਾਸ ਦੇ ਪਿੰਡ ਇਸ ਜਾਨਵਰ ਦੀ ਦਹਿਸ਼ਤ ਕਰਕੇ ਘਬਰਾਏ ਹੋਏ ਹਨ। ਇਸ ਮੌਕੇ ਤੇ ਸਥਿਤੀ ਦਾ ਜਾਇਜ਼ਾ ਲੈਣ ਵਾਸਤੇ ਜੰਗਲਾਤ ਵਿਭਾਗ ਦੇ ਅਧਿਕਾਰੀ ਪਿੰਡ ਭੱਟੀਆਂ ਵਿਖੇ ਪਹੁੰਚੇ ਅਤੇ ਉਹਨਾਂ ਵੱਲੋਂ ਸਥਿਤੀ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਪਿੰਡ ਦੇ ਲੋਕਾਂ ਵੱਲੋਂ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੂੰ ਅਪੀਲ ਕੀਤੀ ਗਈ ਕਿ ਇਸ ਜਾਨਵਰ ਤੇ ਜਲਦੀ ਤੋਂ ਜਲਦੀ ਕਾਬੂ ਪਾਇਆ ਜਾ ਸਕੇ ਤਾਂ ਕਿ ਕੋਈ ਵੱਡਾ ਨੁਕਸਾਨ ਹੋਣੋਂ ਬਚ ਸਕੇ। ਇਸ ਮੌਕੇ ਪਿੰਡ ਦੇ ਕਿਸਾਨਾਂ ਵੱਲੋਂ ਗੱਲ ਕਰਦਿਆਂ ਕਿਹਾ ਗਿਆ ਕਿ ਇਸ ਖਤਰਨਾਕ ਜਾਨਵਰ ਦੀ ਦਹਿਸ਼ਤ ਕਾਰਨ ਅਸੀਂ ਆਪਣੇ ਖੇਤਾਂ ਵਿੱਚ ਪੱਠੇ ਲੈਣ ਨਹੀਂ ਹਾਂ ਜਾ ਸਕਦੇ ਜਾਂ ਕੋਈ ਖੇਤਾਂ ਦੇ ਵਿੱਚ ਕੰਮ ਕਰਨ ਨਹੀਂ ਹਾਂ ਜਾ ਸਕਦੇ। ਇਸ ਮੌਕੇ ਜਦੋਂ ਜੰਗਲਾਤ ਵਿਭਾਗ ਦੇ ਅਧਿਕਾਰੀ ਬਲਾਕ ਕਾਹਨੂੰਵਾਨ ਦੇ ਆਫੀਸਰ ਮੈਡਮ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਪਿੰਡ ਨੂੰ ਪੂਰੀ ਤਰ੍ਹਾਂ ਕੋਆਪਰੇਟ ਕਰ ਰਹੇ ਹਾਂ ਅਤੇ ਸਾਡੀ ਜ਼ਿੰਮੇਵਾਰੀ ਬਣਦੀ ਹੈ, ਅਸੀਂ ਜਲਦੀ ਤੋਂ ਜਲਦੀ ਇਸ ਜਾਨਵਰ ਤੇ ਕਾਬੂ ਪਾ ਲਵਾਂਗੇ। ਸਰ ਜੀ, ਕੀ ਨਾਂ ਆਪਣਾ ਜੀ?
ਮੈਂ ਜੀ ਅਮਰਬੀਰ ਸਿੰਘ।
ਹਾਂਜੀ।
ਫੋਰੈਸਟ ਗਾਰਡ ਇੰਚਾਰਜ ਸ਼੍ਰੀ ਹਰਗੋਬਿੰਦਪੁਰ।
ਜੀ ਸਰ।
ਵੇਖੋ, ਕੁਝ ਦਿਨਾਂ ਤੋਂ ਇੱਥੇ ਜਿਹੜੀ ਆ ਚੱਲਦੀ ਪਈ ਆ ਵੀ ਸਾਰਿਆਂ ਦੇ ਵਿੱਚ ਕਿ ਇੱਥੇ ਜਾਨਵਰ ਜਿਹੜਾ ਵਾ ਸ਼ੇਰ ਵੇਖਿਆ ਗਿਆ ਵਾ ਤੇ ਲੈਪੜ। ਉਹਦੇ ਵਾਸਤੇ ਆਪਾਂ ਦੋ ਤੇ ਦੋ ਤਿੰਨ ਦਿਨ ਹੋ ਗਏ ਆਪਾਂ ਆਉਂਦੇ ਵੀ ਰਹੇ ਆ, ਵੇਖਿਆ ਵੀ, ਵੈਰੀਫਾਈ ਵੀ ਕੀਤਾ ਵਾ, ਤੇ ਫਿਰ ਵੀ ਅੱਜ ਆਪਾਂ ਪਿੰਜਰਾ ਲਿਆ ਕੇ ਇੱਥੇ ਰੈਸਕਿਊ ਦਾ ਪਿੰਜਰਾ ਜਿਹੜਾ ਵਾ ਉਹ ਲਾਤਾ ਵਾ। ਬਾਕੀ ਜਿੱਥੇ ਵੀ ਕਿਸੇ ਨੇ ਜ਼ਿਆਦਾ ਹੀ ਪੈਲੀਆਂ ਦੇ ਵਿੱਚ, ਉੱਥੇ ਆਪਾਂ ਪਿੰਜਰਾ ਲਾਤਾ ਵਾ।
ਜੀ।
ਅੱਗੇ ਮੇਰੇ ਹਿਸਾਬ ਨਾਲ ਕਿਸੇ ਨੂੰ ਡਰਨ ਦੀ ਇੰਨੀ ਲੋੜ ਨਹੀਂ ਆ, ਕਿਉਂਕਿ ਕਿਸੇ ਵੇਲੇ ਨਾ ਇੱਥੇ ਜਾਨਵਰ ਜਿਹੜੇ ਕਮਾਦੀ ਬਿੱਲੇ ਹੁੰਦੇ ਆ, ਉਹਦਾ ਵੀ ਸਾਨੂੰ ਸ਼ੱਕ ਲੱਗਦਾ ਵਾ, ਇਹ ਲੈਪੜ ਦਾ ਨਹੀਂ ਆ, ਸਾਨੂੰ ਉਹ ਵੀ ਸ਼ੱਕ, ਪਰ ਫਿਰ ਵੀ ਆਪਾਂ ਨਾ ਇਹਨਾਂ ਜਿਹੜਾ ਵਾ ਵੇਂਹਦੇ ਹੋਏ ਨਾ ਇਹਨੂੰ ਸਾਰਾ ਪਿੰਜਰਾ ਜਿਹੜਾ ਫਿਰ ਵੀ ਲਾਤਾ ਵਾ। ਤੇ
ਚਲੋ ਸਰ, ਤੁਸੀਂ ਇਸ ਗੱਲ ਨੂੰ ਤੇ ਮੰਨਦੇ ਹੋ ਨਾ ਵੀ ਜਿਹੜਾ ਜਿਨ੍ਹਾਂ ਵੱਲੋਂ ਦੱਸਿਆ ਗਿਆ ਕੁਝ ਨਾ ਕੁਝ ਹੈ ਸੀ ਜ਼ਰੂਰ?
ਬਿਲਕੁਲ, ਜਾਨਵਰ ਕੋਈ ਨਾ ਕੋਈ ਜ਼ਰੂਰ ਜੰਗਲੀ ਜਾਨਵਰ ਹੋਊਗਾ ਤੇ ਇਸ ਕਰਕੇ ਆਪਾਂ ਪਿੰਜਰਾ ਲਾਤਾ ਵਾ, ਕੋਈ ਹੁਣ ਡਰਨ ਦੀ ਲੋੜ ਨਹੀਂ ਆ।
ਜੀ।
ਜੇ ਹੋਇਆ ਵੀ ਤੇ ਉਹ ਇਹ ਆ ਵੀ ਪਿੰਜਰੇ ਦੇ ਵਿੱਚ ਜ਼ਰੂਰ ਆਪਾਂ ਉਹਨੂੰ ਰੈਸਕਿਊ ਕਰ ਲਾਂਗੇ।
ਤੇ ਪਿੰਡ ਦੇ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ, ਕਿਉਂਕਿ ਇਸ ਵੇਲੇ ਡਰੇ ਹੋਏ ਨੇ ਸਰ?
ਇਹ ਕਿਸੇ ਨੂੰ ਵੀ ਨਾ ਡਰਨ ਦੀ ਲੋੜ ਨਹੀਂ ਆ। ਬਾਕੀ ਇਹ ਥੋੜਾ ਜਿਹਾ ਧਿਆਨ ਰੱਖੇ, ਜਿੱਦਾਂ ਡੰਗਰ ਬਾਹਰ ਲੋਕਾਂ ਜਾਨਵਰ ਬੰਨ੍ਹਦੇ ਆ, ਉਹਦਾ ਥੋੜਾ ਜਿਹਾ ਧਿਆਨ ਰੱਖਿਆ ਜਾਵੇ। ਬਾਕੀ ਜੇ ਹੋਇਆ ਵੀ ਇੱਕ ਅੱਧੇ ਦਿਨ 'ਚ ਜਿਹੜਾ ਕਲੀਅਰ ਹੋ ਜਾਊਗਾ ਸਾਰਾ।
ਜੀ।
ਹਾਂਜੀ, ਕਿਉਂਕਿ ਦੋ ਤਿੰਨ ਚਾਰ ਪੰਜ ਦਿਨ ਦੀ ਗੱਲ ਵਾ, ਇੱਥੇ ਕੋਈ ਵੀ ਹਰਕਤ ਉਹਨੇ ਕੀਤੀ ਨਹੀਂ, ਨਹੀਂ ਤੇ ਉਹਨੇ ਸ਼ਿਕਾਰ ਕਰਨਾ ਸੀ ਜੇ ਉਹ ਆ ਜਾਨਵਰ ਇੱਥੇ ਹੁੰਦਾ, ਲੋਕਾਂ ਦੇ ਮੁਤਾਬਕ ਜਿਹੜਾ ਦੱਸਣ ਦਾ।
ਤੋ ਇਦਾਂ ਦੀ ਕੋਈ ਵੀ ਹੈ ਜਿਹੜੀ ਆ ਵੇਖਿਆ ਨਹੀਂ ਗਿਆ ਕੋਈ ਵੀ, ਜਿੱਦਾਂ ਕੋਈ ਸ਼ਿਕਾਰ ਕੋਈ ਕੁੱਤੇ ਦਾ, ਕੋਈ ਡੰਗਰ ਜਾਨਵਰ ਦਾ।
ਤੋ
ਆਪਣੀ ਸੇਫਟੀ ਲਈ ਲੋਕਾਂ ਨੂੰ ਚਾਹੀਦਾ ਕਿ ਅਗਰ ਉਹ ਨਿਕਲਣ ਵੀ ਤੇ ਇਕੱਠੇ ਦੋ ਤਿੰਨ ਜਾਣੇ ਹੋ ਕੇ ਨਿਕਲਣ, ਇਕੱਲਾ ਨਾ ਨਿਕਲੇ, ਕਿਉਂਕਿ ਆਪਣੀ ਸੇਫਟੀ ਤੇ ਪ੍ਰਾਇੋਰਟੀ ਹੈ ਹਰ ਇੱਕ ਦੀ।
ਜੀ।
ਤੇ ਗੁਰਦੁਆਰੇ 'ਚ ਅਨਾਉਂਸਮੈਂਟ ਕਰਾ ਦਿੱਤੀ ਜਾਏ ਦੋ ਤਿੰਨ ਦਿਨ, ਜਿੰਨਾ ਤੁਹਾਨੂੰ ਸਾਰਿਆਂ ਨੂੰ ਲੱਗਦਾ ਵਾ ਤੇ ਤੁਸੀਂ ਸਾਰੇ ਦੋ ਤਿੰਨ ਦਿਨ ਜਿਹੜਾ ਆਪਣੀ ਸੇਫਟੀ ਪ੍ਰਾਇੋਰਟੀ ਰੱਖੋ।
ਜੀ। ਜੀ।
ਪਰ ਜਿੱਦਾਂ ਤੁਹਾਡੀਆਂ ਗੱਲਾਂ ਸਾਰਿਆਂ ਦੀਆਂ ਮੈਂ ਸੁਣਨ ਵੇਖਿਆ ਮਿਲਣ ਨੂੰ ਮਿ- ਅਹ ਸੁਣਨ ਨੂੰ ਮਿਲੀਆਂ ਵਾ, ਮੈਨੂੰ ਇਹ ਲੱਗਦਾ ਕਿ ਸ਼ੇਰ ਨਹੀਂ ਹੈਗਾ, ਸ਼ੇਰ ਪੂਰੇ ਪੰਜਾਬ 'ਚ ਨਹੀਂ ਹੈਗਾ ਇੱਥੇ ਕਿਸੇ ਦਾ। ਲੈਪੜ ਦੀ ਜੇ ਮੈਂ ਗੱਲ ਕਰਾਂ ਤੇ ਲੈਪੜ ਜੇ ਹੁੰਦਾ ਤੇ ਉਹਦੇ ਸਪੌਟ ਹੋਣੇ ਸੀ, ਤੇ ਤੁਹਾਡੇ ਕਹਿਣ ਦੇ ਮੁਤਾਬਿਕ ਉਹਦੇ ਤੇ ਸਪੌਟ ਨਹੀਂ ਹੈਗੇ। ਇਸ ਲਈ ਵੱਧ ਤੋਂ ਵੱਧ ਜੰਗਲੀ ਬਿੱਲਾ ਹੀ ਹੋ ਸਕਦਾ, ਇਸ ਤੋਂ ਵੱਧ ਨਹੀਂ ਹੋ ਸਕਦਾ। ਇਸ ਲਈ ਇੰਨਾ ਡਰਨ ਦੀ ਕਿਸੇ ਨੂੰ ਜ਼ਰੂਰਤ ਨਹੀਂ ਹੈਗੀ ਕਿ ਸ਼ੇਰ, ਜਿੱਦਾਂ ਗੱਲ ਫੈਲੀ ਹੋਈ ਹੈ, ਸ਼ੇਰ ਨਹੀਂ ਹੈਗਾ, ਜੰਗਲੀ ਬਿੱਲਾ ਆ। ਤੇ ਜੰਗਲੀ ਬਿੱਲਾ ਨੂੰ ਤੁਹਾਡੀ ਅਸੀਂ ਦਹਿਸ਼ਤ ਮੁਕਾਉਣ ਲਈ ਇੱਥੇ ਪਿੰਜਰਾ ਲਾਤਾ ਵਾ। ਪਿੰਜਰਾ ਅਸੀਂ ਤੇ ਜਿੰਨਾ ਟਾਈਮ ਤੁਸੀਂ ਕਹੋਗੇ ਇੱਥੇ ਲੱਗਾ ਰਹੇਗਾ। ਜੇ ਉਹ ਚੀਜ਼ ਕੋਈ ਨਾ ਕੋਈ ਹੋਈ ਤੇ ਉਹਨੇ ਦੂਸਰੀ ਜਾਨਵਰ ਨੂੰ ਖਾਣ ਲਈ ਇੱਥੇ ਜ਼ਰੂਰ ਨਾ ਜ਼ਰੂਰ ਆਉਣਾ ਹੈ। ਇਸ ਲਈ ਜ- ਜਿਹੜੀ ਜ਼ਿਆਦਾ ਦਹਿਸ਼ਤ ਹੈ ਸ਼ੇਰ ਦੀ, ਉਹ ਉਹਨਾਂ ਨੇ ਕਿਹਾ ਹੈ ਆਪਣੇ ਜਾਨਵਰ ਨੂੰ ਤੁਸੀਂ ਦੋ ਤਿੰਨ ਦਿਨ ਸੇਫ ਰੱਖੋ, ਆਪਣੇ ਜਾਨਵਰਾਂ ਨੂੰ ਅੰਦਰ ਬੰਨ੍ਹ ਕੇ ਰੱਖੋ, ਜਾਨਵਰਾਂ ਨੂੰ ਬਾਹਰ ਨਾ ਛੱਡੋ।
ਕਿ ਬਾਕੀ ਇਹ ਵੀ ਡ- ਇਹ ਤੋਂ ਕਲੀਅਰ ਹੋ ਗਿਆ ਵਾ, ਦੋ ਤਿੰਨ ਦਿਨ ਦੇ ਆਉਣ ਦੇ ਨਾਲ ਕਲੀਅਰ ਹੋ ਗਿਆ ਕਿ ਇਦਾਂ ਦਾ ਕੋਈ ਜਾਨਵਰ ਹੈ ਨਹੀਂ ਆ ਵੀ ਜੇ ਤੁਹਾਨੂੰ ਕੋਈ ਜ਼ਿਆਦਾ ਖਤਰਾ ਵਾ ਅਹ, ਜਾਨ ਜਾਨ ਦਾ।
ਹੂੰ।
ਵੱਧ ਤੋਂ ਵੱਧ ਇਹ ਇੱਕ ਬਿੱਲਾ ਹੋ ਸਕਦਾ ਵਾ।